ਮਾਨਯੋਗ ਸੀਐਮ ਸਾਹਿਬ ਵੱਲੋਂ ਡਾਇਰੈਕਸ਼ਨਸ ਨੇ ਕਿ ਆਪਾਂ ਡਰੱਗ ਫ੍ਰੀ ਬਣਾਉਣਾ ਹੈ ਆਪਣੀ ਪੰਜਾਬ ਨੂੰ ਔਰ ਗੈਂਗਸਟਰ ਫ੍ਰੀ। ਉਸੇ ਦੇ ਤਹਿਤ ਜਿਹੜਾ ਐਂਟੀ ਸੋਸ਼ਲ ਔਰ ਕ੍ਰਿਮੀਨਲ ਐਲੀਮੈਂਟਸ ਦੇ ਖਿਲਾਫ ਮੁਹਿੰਮ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਬਹੁਤ ਜ਼ੋਰਾਂ ਨਾਲ ਚੱਲ ਰਹੀ ਹੈ ਔਰ ਉਹਦੇ ਜਿਹੜੇ ਰਿਜ਼ਲਟ ਆਉਂਦੇ ਨੇ, ਅੱਜ ਇਹ ਸਪੈਸ਼ਲ ਸਮਾਗਮ ਜਿਹੜਾ ਮੈਂ ਰੱਖਿਆ, ਇਹ ਸਾਡੇ ਜਿਹੜੇ ਮੁਲਾਜ਼ਮਾਂ ਨੇ ਅੱਛਾ ਕੰਮ ਕੀਤਾ ਹੈ, ਮੈਂ ਸਮਝਦਾ ਕਿ ਉਹਨਾਂ ਨੂੰ ਇਨਸਟੈਂਟ ਇਨਾਮ ਦੇਣਾ ਚਾਹੀਦਾ ਹੈ। ਉਸੇ ਕਰਕੇ ਮੈਂ ਪਹਿਲਾਂ ਵੀ ਇੱਕ ਦਿਨ ਛੇਹਰਟੇ ਥਾਣੇ ਵੀ ਗਿਆ ਸੀ, ਜਦੋਂ ਇੱਕ ਕਾਰ ਸਨੈਚਿੰਗ ਹੋਈ ਸੀ। ਉਹਨਾਂ ਮੁਲਾਜ਼ਮਾਂ ਨੂੰ ਕੰਮ ਕਰਨ ਦਾ ਹੌਸਲਾ ਮਿਲਦਾ ਹੈ ਔਰ ਉਹਦੇ ਵਰਕ ਜਿਹੜਾ ਐਪਰੀਸ਼ੀਏਟ ਹੁੰਦਾ ਹੈ। ਇਹਦੇ 'ਚ ਅੱਜ ਏਡੀਸੀਪੀ ਮਿਸਟਰ ਮਹਿਤਾਬ ਸਿੰਘ ਸਾਡੇ 1 ਤੇ ਮਿਸਟਰ ਸੁਰਿੰਦਰ ਸਿੰਘ ਏਸੀਪੀ, ਇਹਨਾਂ ਦੀ ਟੀਮ ਨੇ ਗੇਟ ਹਕੀਮਾਂ ਦੇ ਵਿੱਚ ਜਿਹੜੇ ਚਾਰ ਵੈਪਨ ਫੜੇ ਆ ਤੇ ਕੁਛ ਡਰੱਗ ਫੜੀ ਹੈ, ਉਹਦੇ 'ਚ ਹੌਸਲਾ ਅਫਜ਼ਾਈ ਕਰਨ ਵਾਸਤੇ ਜਿਹੜੇ ਮੁਲਾਜ਼ਮਾਂ ਨੇ ਅਪ ਟੂ ਕਾਂਸਟੇਬਲ ਲੈਵਲ ਵੀ ਜਿਹਨੇ ਜਿਹਨੇ ਕੰਟਰੀਬਿਊਟ ਕੀਤਾ, ਉਹਨਾਂ ਨੂੰ ਅਸੀਂ ਇਨਾਮ ਦਿੱਤੇ ਹੈ। ਇਸੇ ਤਰ੍ਹਾਂ ਮਿਸਟਰ ਪ੍ਰਭਜੋਤ ਸਿੰਘ ਏਡੀਸੀਪੀ ਸਾਹਿਬ ਤੇ ਮਿਸਟਰ ਵਰਿੰਦਰ ਖੋਸਾ ਇਹਨਾਂ ਦੇ ਏਸੀਪੀ, ਇਹਨਾਂ ਨੇ ਵੀ ਬੜੀ ਮਿਹਨਤ ਕੀਤੀ। 45,000 ਦੀ ਖੋਹ ਹੋਈ ਸੀਗੀ, ਜਿਹਨੂੰ ਬੜਾ ਅਸੀਂ ਸੀਰੀਅਸਲੀ ਲਿਆ, ਤੋ ਇਹ ਸਾਰੀ ਸਿਵਲ ਲਾਈਨ ਦੀ ਟੀਮ ਨੇ ਉਹ ਟਰੇਸ ਕੀਤਾ ਹੈ। ਉਹ ਸਾਰੇ ਮੁਲਜ਼ਮ ਫੜੇ ਗਏ, ਸਾਰਾ ਪੈਸਾ ਬਰਾਮਦ ਹੋਇਆ। ਉਸ ਗੱਲ ਦੀ ਵੀ ਬੜੀ ਮੈਂ ਇਹਨਾਂ ਨੂੰ ਸ਼ਾਬਾਸ਼ ਦਿੰਦਾ। ਸੇਮ ਵੇ 'ਚ ਸਨੈਚਿੰਗ ਦਾ ਇਨਸੀਡੈਂਟ ਜਿਹੜਾ ਸਦਰ ਦੇ ਵਿੱਚ ਹੋਇਆ ਸੀ, ਉਹਦੇ 'ਚ ਵੀ ਮੈਂ ਇਹਦੇ ਪਿੱਛੇ ਪਿਆ ਰਿਹਾ ਇਹਨਾਂ ਦੇ ਕਿ ਆਪਾਂ ਜਲਦੀ ਇਹਨੂੰ ਟਰੇਸ ਕਰਨਾ। ਐਂਡ ਮੈਨੂੰ ਮਾਣ ਹੈ ਇਸ ਗੱਲ ਦਾ ਕਿ ਟੀਮ ਨੇ ਉਸ ਭਰੋਸੇ ਨੂੰ ਔਰ ਉਸ ਜਿਹੜੀ ਮੇਰਾ ਇਹਨਾਂ 'ਚ ਕੌਨਫੀਡੈਂਸ ਤੇ ਫੇਥ ਹੈ, ਉਹਨੂੰ ਬਰਕਰਾਰ ਰੱਖਿਆ ਔਰ ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਇਹ ਸਾਰੇ ਜਿਹੜੇ ਆ ਆਪਣੀ ਆਪਣੀ ਡਿਊਟੀ 'ਚ ਚੰਗਾ ਕੰਮ ਕਰਦੇ ਰਹਿਣਗੇ। ਆਲਮੋਸਟ ਇੱਕ ਮਹੀਨਾ ਮੈਂ ਦੇਖ ਰਿਹਾ, ਜਿਹੜੀ ਸਾਡੀ ਟੈਨਿਓਰ ਮੇਰੀ ਸ਼ੁਰੂ ਹੋਈ ਸੀ 22 ਤਰੀਕ ਨੂੰ, ਅੱਜ ਹੋ ਰਿਹਾ, ਤੋ ਬੜਾ ਅੱਛਾ ਕੰਮ ਇਹਦੇ 'ਚ ਹੋਇਆ। ਉਹ ਤੁਹਾਡੇ ਨਾਲ ਫਿਗਰ ਜਿਹੜੀਆਂ ਡਿਫਰੈਂਟ ਕੱਲ੍ਹ ਅਸੀਂ ਅੱਜ ਵਾਲੀ ਡੇਟ ਨੂੰ ਵਿੱਚ ਪਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੋ ਇਸੇ ਤਰ੍ਹਾਂ ਮੇਰਾ ਇਹੀ ਮੈਸੇਜ ਹੈ ਸਾਰਿਆਂ ਨੂੰ ਕਿ ਅਸੀਂ ਐਂਟੀ ਸੋਸ਼ਲ ਐਲੀਮੈਂਟਸ ਤੇ ਡਰੱਗ ਵਾਲਿਆਂ ਨੂੰ ਪੁਲਿਸ ਜਿਹੜੀ ਹੈ ਬਿਲਕੁਲ ਉਹਨਾਂ ਦਾ ਕੰਮ ਧੰਦਾ ਔਰ ਉਹਨਾਂ ਦਾ ਜਿਹੜਾ ਰੈਕੇਟ ਹੈ, ਜੋ ਵੀ ਉਹਨਾਂ ਦਾ ਨੈਟਵਰਕ ਹੈ, ਉਹ ਸਮੈਸ਼ ਕਰਾਂਗੇ। ਔਰ ਇਸੇ ਤਰ੍ਹਾਂ ਜਿਹੜੀ ਇਹ ਡਰਾਈਵ ਅਗੇਂਸਟ ਕ੍ਰਿਮੀਨਲਸ ਤੇ ਐਂਟੀ ਸੋਸ਼ਲ ਐਲੀਮੈਂਟਸ ਹੈ, ਉਹ ਜਾਰੀ ਰਹੇਗੀ। Thank you.